ਸਾਥੀਓ, ਮੈਂ SK Sunet, founder ITA, India's Transformation Association, ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ, ਤੱਲਣ ਰੋਡ, ਜਲੰਧਰ ਤੋਂ ਬੋਲ ਰਿਹਾ। ਜਿੱਦਾਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਅਸੀਂ ਡੇਲੀ ਇੱਕ ਵੀਡੀਓ ਬਣਾ ਰਹੇ ਹਾਂ ਤਾਂ ਕਿ ਆਪਾਂ ਸੋਸ਼ਲ ਮੀਡੀਆ ਰਾਹੀਂ ਜਿਹੜੇ ਬੱਚੇ ਆ, ਸਟੂਡੈਂਟਸ ਆ ਜਾਂ ਉਹਨਾਂ ਦੇ ਜਿਹੜੇ ਪੇਰੈਂਟਸ ਆ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਐਜੂਕੇਟ ਕਰ ਸਕੀਏ ਕਿ ਬੱਚੇ ਜਿਹੜੇ ਆ ਉਹ ਸਹੀ ਤਰ੍ਹਾਂ ਦੀ ਐਜੂਕੇਸ਼ਨ ਲੈ ਸਕਣ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਆ। ਉਹ ਹੈਗੀ ਆ ਇੱਕ, ਜਦੋਂ ਮੈਂ ਕੈਨੇਡਾ ਰਹਿੰਦਾ ਸੀਗਾ ਤੇ ਸਾਡੇ ਇੱਕ ਦੋਸਤ ਆ ਗੁਜਰਾਤ ਦੇ, ਉਹ ਪਿੱਛੋਂ ਤਾਂ ਉੱਦਾਂ ਬੰਬੇ ਰਹਿੰਦੇ ਆ ਤੇ ਹੁਣ ਉਹ ਕੈਨੇਡਾ ਆਇਆ। ਅਸੀਂ ਅਮਰੀਕਾ ਮਿਲੇ ਸੀਗੇ ਪਹਿਲੀ ਵਾਰ ਤੇ ਕੈਨੇਡਾ 'ਚ ਵੀ ਇਕੱਠੇ ਅਸੀਂ ਮਿਲਦੇ ਰਹੇ ਆ। ਤੇ ਉਹਨਾਂ ਨਾਲ ਮੇਰੀ ਕਾਫੀ ਡਿਸਕਸ਼ਨ ਹੋਣੀ ਕਈ ਸਾਰੇ ਵਿਸ਼ਿਆਂ ਦੇ ਉੱਪਰ। ਤੇ ਇੱਕ ਵਾਰ ਉਹਨਾਂ ਨੇ ਮੈਨੂੰ ਕਿਹਾ ਵੀ ਜਿਹੜੀ ਐਜੂਕੇਸ਼ਨ ਆ, ਆਮ ਤੌਰ ਤੇ ਲੋਕ ਇਸ ਨੂੰ ਇੱਕ ਖਰਚ ਸਮਝਦੇ ਆ, ਪਰ ਦਰਅਸਲ ਇਹ ਇੱਕ ਇਨਵੈਸਟਮੈਂਟ ਹੁੰਦੀ ਆ। ਜਿੱਦਾਂ ਕਿ ਆਪਾਂ ਕੋਈ ਜ਼ਮੀਨ ਖਰੀਦਦੇ ਆ ਤੇ ਆਪਾਂ ਸੋਚਦੇ ਆ ਵੀ ਜਿੰਨੇ ਦੀ ਆਪਾਂ ਜ਼ਮੀਨ ਲਈ ਆ ਤੇ ਆਉਣ ਵਾਲੇ 5 ਸਾਲਾਂ 'ਚ, 10 ਸਾਲਾਂ 'ਚ ਉਹਦੀ ਕੀਮਤ ਆ ਦੁੱਗਣੀ ਤਿੱਗਣੀ ਹੋ ਜਾਊਗੀ, ਚੌਗਣੀ ਹੋ ਜਾਊਗੀ ਔਰ ਸਾਨੂੰ ਉਹਦੇ ਤੋਂ ਜ਼ਿਆਦਾ ਪੈਸੇ ਵਾਪਸ ਮਿਲਣਗੇ। ਜਾਂ ਅਸੀਂ ਪੈਸਾ ਬੈਂਕ 'ਚ ਰੱਖਦੇ ਆ ਕਿ ਬੈਂਕ ਦੇ ਵਿੱਚ ਜਿਹੜਾ ਆ ਉਹਦੇ ਵਿੱਚੋਂ ਸਾਨੂੰ ਜ਼ਿਆਦਾ ਵਿਆਜ ਮਿਲੇਗਾ, ਇੰਟਰਸਟ ਮਿਲੇਗਾ, ਸਾਨੂੰ ਉਹਦੀ ਜ਼ਿਆਦਾ ਰਿਟਰਨ ਮਿਲੇਗੀ। ਜਾਂ ਅਸੀਂ ਸਟਾਕਸ ਦੇ ਵਿੱਚ ਕੁਝ ਲੋਕ ਪੈਸਾ ਇਨਵੈਸਟ ਕਰਦੇ ਆ। ਯਾਨੀ ਕਿ ਆਪਾਂ ਇਹ ਚੀਜ਼ਾਂ ਇਸ ਕਰਕੇ ਕਰਦੇ ਆ ਵੀ ਸਾਨੂੰ ਲੱਗਦਾ ਵੀ ਇਹਦੇ ਚੋਂ ਸਾਨੂੰ ਅੱਗੇ ਚੱਲ ਕੇ ਨਫਾ ਹੋਏਗਾ, ਪ੍ਰੋਫਿਟ ਹੋਏਗਾ, ਵੀ ਸਾਨੂੰ ਪੈਸੇ ਜਿੰਨਾ ਅਸੀਂ ਲਗਾਇਆ ਉਹਦੇ ਤੋਂ ਜ਼ਿਆਦਾ ਸਾਨੂੰ ਵਾਪਸ ਮਿਲਣਗੇ। ਲੇਕਿਨ ਜਦੋਂ ਐਜੂਕੇਸ਼ਨ ਦੀ ਗੱਲ ਆਉਂਦੀ ਆ ਤਾਂ ਬਹੁਤ ਸਾਰੇ ਲੋਕ ਇਸ ਨੂੰ ਇੱਕ ਖਰਚ ਸਮਝਦੇ ਆ। ਲੇਕਿਨ ਉਹ ਮੇਰੇ ਦੋਸਤ ਨੇ ਇਹ ਗੱਲ ਕਿ ਮੈਨੂੰ ਕਹੀ, ਮੈਨੂੰ ਲੱਗਦਾ ਆ ਵੀ ਸਾਡੇ ਸਮਾਜ 'ਚ, ਦੇਸ਼ 'ਚ ਧਾਰਨਾ ਆ ਐਜੂਕੇਸ਼ਨ ਬਾਰੇ ਵੀ ਇਹ ਇੱਕ ਖਰਚ ਆ, ਇਹਨੂੰ ਬਦਲਣ ਦੀ ਲੋੜ ਆ। ਔਰ ਉਹਦੀ ਗੱਲ ਮੈਨੂੰ ਬੜੀ ਇਹ ਜਚੀ। ਉਹ ਕਹਿੰਦਾ ਵੀ ਐਜੂਕੇਸ਼ਨ 'ਚ ਤੁਸੀਂ ਜਿੰਨਾ ਵੀ ਪੈਸਾ ਲਗਾਓਗੇ, ਉਹ ਖਰਚ ਨਹੀਂ ਹੋ ਰਿਹਾ, ਉਹ ਇੱਕ ਇਨਵੈਸਟਮੈਂਟ ਹੋ ਰਹੀ ਹੈ ਜਿਹੜੀ ਕਿ ਅੱਗੇ ਚੱਲ ਕੇ ਤੁਹਾਨੂੰ ਉਹਦਾ ਕਈ ਗੁਣਾ ਜ਼ਿਆਦਾ ਰਿਟਰਨ ਦੇਗੀ। ਤੇ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਕੋਈ ਬੰਦਾ ਵਕਾਲਤ ਕਰਦਾ ਆ ਤੇ ਉਹਦੇ ਵਿੱਚ ਉਹਦੇ ਪੈਸੇ ਖਰਚ ਹੋ ਰਹੇ ਆ, ਲੇਕਿਨ ਜਦੋਂ ਉਹਦੀ ਵਕਾਲਤ ਪੂਰੀ ਹੋ ਜਾਂਦੀ ਹੈ, ਫਿਰ ਸਾਰਾ ਉਮਰ ਉਹ ਡਿਗਰੀ ਦੇ ਕੁਆਲੀਫਿਕੇਸ਼ਨ ਦੇ ਬੇਸ ਤੇ ਇੱਕ ਵਧੀਆ ਆਪਣਾ ਗੁਜ਼ਾਰਾ ਜਿਹੜਾ ਆ, ਲਾਈਫ ਉਹ ਜੀ ਸਕਦਾ, ਪੈਸੇ ਕਮਾ ਸਕਦਾ। ਇਸੇ ਤਰ੍ਹਾਂ ਡਾਕਟਰੀ ਆ, ਇੰਜੀਨੀਅਰਿੰਗ ਆ ਜਾਂ ਹੋਰ ਵੀ ਪੜ੍ਹਾਈਆਂ ਹੈਗੀਆਂ ਆ। ਲੇਕਿਨ ਆਮ ਤੌਰ ਤੇ ਅਸੀਂ ਇਹ ਦੇਖਿਆ ਕਿ ਬਹੁਤ ਸਾਰੇ ਲੋਕ, ਪੇਰੈਂਟਸ ਆਪਣੇ ਬੱਚਿਆਂ ਨੂੰ ਜਦੋਂ ਪੜ੍ਹਾਉਣ ਦੀ ਗੱਲ ਆਉਂਦੀ ਆ ਤੇ ਉਹ ਖਰਚ ਦੇਖ ਕੇ, ਮਤਲਬ ਜਿਹੜੀਆਂ ਫੀਸਾਂ ਆ, ਜਾਂ ਜੇ ਮੰਨ ਲਓ ਕਿਸੇ ਦੂਸਰੇ ਸ਼ਹਿਰ ਜਾਂ ਸਟੇਟ ਦੇ ਵਿੱਚ ਉਹ ਕਾਲਜ ਯੂਨੀਵਰਸਿਟੀ ਆ ਤੇ ਉੱਥੇ ਬੱਚੇ ਦੇ ਰਹਿਣ ਦਾ ਖਰਚਾ ਤੇ ਉੱਥੇ ਦੀਆਂ ਫੀਸਾਂ, ਉਹ ਇਹ ਸੋਚਦੇ ਆ ਕਿ ਇਹ ਤਾਂ ਬਹੁਤ ਵੱਡਾ ਇੱਕ ਖਰਚ, ਬੋਝ ਸਾਡੇ ਉੱਪਰ ਪੈਣ ਜਾ ਰਿਹਾ।
ਲੇਕਿਨ ਜੇਕਰ ਮੰਨ ਲਓ ਉਹਨਾਂ ਨੇ ਕੋਈ ਘਰ ਬਣਾਉਣਾ ਹੋਵੇ ਤਾਂ ਲੋਕ ਲੋਨ ਦੇ ਉੱਪਰ, ਅੱਜ ਕੱਲ੍ਹ ਆਪਾਂ ਨੂੰ ਪਤਾ ਕਿ ਜ਼ਮੀਨਾਂ ਖਰੀਦਦੇ ਆ ਔਰ ਫਿਰ ਲੋਨ ਹੀ ਲੈ ਕੇ ਉਹਦੇ ਤੇ ਘਰ ਵੀ ਬਣਾਉਂਦੇ ਆ, ਫਿਰ ਕਿਸ਼ਤਾਂ 'ਚੋਂ ਪੈਸਾ ਵਾਪਸ ਕਰਦੇ ਆ, ਉਲਟਾ ਵਿਆਜ ਵੀ ਦਿੰਦੇ ਆ ਉਹਦੇ ਉੱਪਰ। ਲੇਕਿਨ ਜਦੋਂ ਪੜ੍ਹਾਈ ਦੀ ਗੱਲ ਆਂਦੀ ਆ ਤੇ ਉਹ ਫਿਰ ਪਿੱਛੇ ਹੋ ਜਾਂਦੇ ਆ, ਨਹੀਂ ਨਹੀਂ, ਇਹ ਤਾਂ ਖਰਚ ਹੀ ਬਹੁਤ ਜ਼ਿਆਦਾ ਆ। ਲੇਕਿਨ ਜਿਹੜੀ ਪੜ੍ਹਾਈ ਆ, ਉਹ ਸਾਨੂੰ ਕਿਤੇ ਗੁਣਾ ਜ਼ਿਆਦਾ ਜ਼ਮੀਨ ਦੇ ਵਿੱਚ ਇਨਵੈਸਟਮੈਂਟ ਕਰਨ ਤੋਂ, ਬੈਂਕ 'ਚ ਵਿਆਜ 'ਚ ਪੈਸੇ ਰੱਖਣ ਤੋਂ ਜਾਂ ਸਟਾਕ ਦੇ ਵਿੱਚ ਇਨਵੈਸਟਮੈਂਟ ਕਰਨ ਨਾਲੋਂ ਪੜ੍ਹਾਈ ਦੇ ਵਿੱਚ ਕੀਤਾ ਗਿਆ ਖਰਚਾ ਕਿਤੇ ਸਾਨੂੰ ਜ਼ਿਆਦਾ ਅੱਗੇ ਚੱਲ ਕੇ ਉਹਦਾ ਰਿਟਰਨ ਦਿੰਦਾ ਆ ਔਰ ਸਾਨੂੰ ਇੱਕ ਵਧੀਆ ਇਨਸਾਨ ਵੀ ਬਣਾਉਂਦਾ ਆ। ਜਿੰਨੀ ਜ਼ਿਆਦਾ ਐਜੂਕੇਸ਼ਨ ਬੰਦਾ ਲੈਂਦਾ ਆ, ਜਿੱਥੇ ਉਹਨੂੰ ਜ਼ਿਆਦਾ ਰੋਜ਼ਗਾਰ ਦੇ ਮੌਕੇ ਮਿਲਦੇ ਆ, ਉਹਦਾ ਉੱਦਾਂ ਵੀ ਉਹਦੀ ਗੱਲ ਕਰਨ ਦਾ, ਬੋਲਣ ਦਾ, ਹਰ ਚੀਜ਼ ਦਾ ਲਹਿਜਾ, ਉਹ ਵੀ ਉਹਦੇ ਵਿੱਚ ਸੁਧਾਰ ਆਂਦਾ ਆ। ਤੇ ਇਸ ਕਰਕੇ ਅੱਜ ਦੀ ਇਹ ਵੀਡੀਓ ਜਿਹੜੀ ਆ, ਉਹ ਇਹਦੇ ਉੱਪਰ ਬਣਾ ਰਹੇ ਆ ਕਿ ਐਜੂਕੇਸ਼ਨ ਖਰਚ ਨਹੀਂ, ਇਨਵੈਸਟਮੈਂਟ ਹੈ। ਤੇ ਇਹਦੇ ਵਿੱਚ ਜਿੰਨਾ ਵੀ ਅਸੀਂ ਪੈਸਾ ਲਗਾਵਾਂਗੇ, ਉਹਦਾ ਇਨਵੈਸਟਮੈਂਟ ਦੇ ਹੋਣ ਦੇ ਕਰਕੇ ਸਾਨੂੰ ਅੱਗੇ ਚੱਲ ਕੇ ਉਹਦਾ ਉਨਾ ਹੀ ਜ਼ਿਆਦਾ ਰਿਟਰਨ ਮਿਲੇਗਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਸਾਡਾ ITA ਦਾ YouTube channel ਹੈ, ਉਸ ਨੂੰ ਸਬਸਕ੍ਰਾਈਬ ਕਰਿਓ, ਇਸ ਨੂੰ ਲਾਈਕ ਕਰਿਓ, ਤਾਂ ਕਿ ਇਹ ਜਿਹੜਾ ਮੈਸੇਜ ਹੈ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ, ਖਾਸ ਕਰ ਸਟੂਡੈਂਟਸ ਔਰ ਉਹਨਾਂ ਦੇ ਪੇਰੈਂਟਸ ਤੱਕ ਪਹੁੰਚ ਸਕੇ। ਔਰ ਜਿਹੜਾ ਅਸੀਂ ਇਹ ITA ਵੱਲੋਂ ਮੁਹਿੰਮ ਸ਼ੁਰੂ ਕੀਤੀ ਆ ਜ਼ਿਆਦਾ ਤੋਂ ਜ਼ਿਆਦਾ ਐਜੂਕੇਸ਼ਨ ਦੇ, ਸਿੱਖਿਆ ਦੇ ਉੱਪਰ ਕੰਮ ਕਰਨ ਦੀ, ਇਹ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.